ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਟਾਈਮ ਹੋ ਗਿਆ ਜੀ ਸਾਢੇ ਦਸ ਦਾ ਤੇ ਦਿਨ ਹੈਗਾ ਅੱਜ ਮੰਗਲਵਾਰ। ਤੇ ਆਪਾਂ ਲੱਗੇ ਸੀ ਹੁਣ ਵੀਡੀਓ ਸ਼ੂਟ ਕਰਨ, ਵਲੌਗ ਬਣਾਉਣ, ਤੇ ਅੱਜ ਲੇਟ ਹੀ ਹੋ ਗਏ ਥੋੜਾ ਜਿਹਾ। ਪਹਿਲਾਂ ਇਹਨਾਂ ਦੀ ਚਾਬੀ ਗੁੰਮ ਗਈ ਮੋਟਰਸਾਈਕਲ ਦੀ, ਇੱਕ ਘੰਟਾ ਉਹ ਲੱਭੀ ਗਏ ਘਰੇ ਅਸੀਂ, ਤੇ ਉਹਦੇ ਕਰਕੇ ਲੇਟ ਹੋ ਗਏ। ਤੇ ਹੁਣ ਆਪਾਂ ਪੀ ਕੇ ਹਟੇ ਸੀਗੇ ਦੁਬਾਰੇ ਦੀ ਚਾਹ। ਤੇ ਅੱਜ ਬਣਾਵਾਂਗੇ ਆਪਾਂ ਆਲੂ ਵਾਲੇ ਪਰੌਂਠੇ। ਅੱਜ ਮੀਂਹ ਦਾ ਕਰਕੇ ਫਤਿਹ ਦੇ ਪਾਪਾ ਘਰੇ ਰਹੇ ਪਏ, ਮੀਂਹ ਆ ਰਿਹਾ ਸੀਗਾ ਪਹਿਲਾਂ, ਥੋੜਾ ਜਿਹਾ ਟਾਈਮ ਹੀ ਹੋਇਆ ਹਜੇ ਮੀਂਹ ਹਟੇ ਨੂੰ। ਤੇ ਇੱਧਰ ਸਾਡੀਆਂ ਮਹਾਨ ਹਸਤੀਆਂ ਫਿਰਦੀਆਂ ਖੇਡਦੀਆਂ, ਆ ਫਿਰਦਾ ਫਤਿਹ ਤੇ ਇੱਧਰ ਛੋਟਾ ਕਾਕਾ ਸੁੱਤਾ ਪਿਆ। ਇਹ ਸੌਂ ਗਿਆ ਹੁਣੀ, ਦੁੱਧ ਪੀ ਕੇ ਸੁੱਤਾ। ਸੌਂਦਾ ਤਾਂ ਕਿਹੜਾ ਇਹ, ਬਸ ਐਂ ਕਰੀ ਜਾਂਦਾ ਰਹਿੰਦਾ। ਥੋੜੇ ਥੋੜੇ ਟਾਈਮ ਬਾਅਦ ਇਹਨੂੰ ਭੁੱਖ ਲੱਗ ਜਾਂਦੀ ਹੈ। ਤੇ ਇੱਧਰ ਅੱਜ ਇਹ ਵੀ ਘਰੇ ਸੀਗੇ, ਮੂੰਹ ਲੁਕੋ ਕੇ ਪੈ ਗਏ। ਤੇ ਹੁਣ ਵੇਖੋ ਬਾਹਰ ਕਿੰਨੀ ਧੁੱਪ ਨਿਕਲ ਆਈ ਬਾਹਰ। ਪਹਿਲਾਂ ਮੀਂਹ ਪੈ ਕੇ ਹਟਿਆ ਤੇ ਹੁਣ ਵੇਖੋ ਕਿੰਨੀ ਧੁੱਪ ਨਿਕਲ ਆਈ ਬਾਹਰ। ਉਹ ਪਾਣੀ ਹਜੇ ਵੀ ਖੜਾ ਹੀ ਹੈਗਾ ਮੀਂਹ ਦਾ। ਤੇ ਹੁਣ ਦੇਖੋ ਕਿੰਨੀ ਕਿੰਨੀ ਧੁੱਪ ਨਿਕਲ ਆਈ। ਮੀਂਹ ਦਾ ਕਰਕੇ ਅੱਜ ਇਹ ਕੰਮ ਤੇ ਵੀ ਨਹੀਂ ਗਏ, ਸਵੇਰੇ ਮੀਂਹ ਪੈ ਰਿਹਾ ਸੀਗਾ। ਹੁਣ ਸਾਢੇ ਦਸ ਹੋ ਗਏ, ਹੁਣ ਤਾਂ ਟਾਈਮ ਜਿਹਾ ਜ਼ਿਆਦਾ ਹੋ ਗਿਆ ਤਾਂ ਕਰਕੇ। ਤੇ ਮੈਂ ਇੱਧਰ ਤਿਆਰੀ ਕਰ ਰੱਖੀ ਸੀਗੀ ਆਲੂਆਂ ਦੀ, ਅੱਜ ਆਲੂ ਵਾਲੇ ਪਰੌਂਠੇ ਬਣਾਵਾਂਗੇ। ਤੇ ਰਸੋਈ ਦਾ ਪਹਿਲਾਂ ਮੈਂ ਕਰ ਗਈ, ਭਾਂਡੇ ਭੁੰਡੇ ਧੋ ਗਈ ਸੀਗੀ ਸਾਰੇ। ਪਹਿਲਾਂ ਚਾਹ ਬਣਾਈ ਸੀਗੀ, ਫਿਰ ਉਹ ਸਾਰੇ ਭਾਂਡੇ ਭੁੰਡੇ ਧੋ ਕੇ ਮੈਂ ਰਸੋਈ ਦਾ ਕਿਰਾਂ ਨਿਬੇੜਤਾ ਕੰਮ। ਤੇ ਹੁਣ ਮੈਂ ਆਲੂ ਉਬਾਲ ਕੇ ਰੱਖੇ ਪਏ ਹੈਗੇ, ਕੱਢਦੀ ਹਾਂ ਇਹਨਾਂ ਨੂੰ ਬਸ। ਤੇ ਦੁਬਾਰੇ ਚਾਹ ਬਣਾ ਕੇ ਰੱਖਤੀ ਆਲੂਆਂ ਦੇ ਪਰੌਂਠਿਆਂ ਨਾਲ ਪੀਣ ਨੂੰ। ਚਾਹ ਵੀ ਬਣਾਈ ਪਈ ਹੈਗੀ, ਹੁਣੀ ਬਣਾ ਕੇ ਰੱਖੀ ਹੈ ਹਜੇ। ਬਸ ਮੈਂ ਆਲੂ ਪਰੌਂਠੇ ਆਹ ਕਰਕੇ ਨਾ, ਆਲੂ ਛਿੱਲ ਕੇ ਪਰੌਂਠੇ ਬਣਾਉਣ ਲੱਗਦੀ ਆ। ਤੇ ਬਣੇ ਰਹੋ ਵਲੌਗ ਦੇ ਨਾਲ। ਕਿੱਥੇ ਪਾਵਾਂਗੇ?
ਹਾਂ। ਹੂੰ। ਆਹ ਆਪਾਂ ਕਰ ਲਿਆ ਜੀ ਮਟੀਰੀਅਲ ਤਿਆਰ, ਆਟਾ ਗੁੰਨ ਲਿਆ ਤੇ ਥੋੜਾ ਜਿਹਾ ਨਮਕ ਪਾ ਕੇ ਆਟਾ ਗੁੰਨਿਆਗਾ, ਹੋਰ ਕੁਝ ਨਹੀਂ ਪਾਇਆ ਵਿੱਚ। ਤੇ ਆਹ ਜਿਹੜਾ ਸਾਈਡ ਤੇ ਆਲੂ ਬਾਟੀ 'ਚ ਰੱਖਿਆ ਹੋਇਆ ਮੈਂ, ਇਹ ਫਤਿਹ ਦਾ ਗਾ ਪਰੌਂਠੇ ਵਾਸਤੇ। ਇਹ 'ਚ ਇਕੱਲਾ ਨਮਕ ਪਾਇਆ ਹੋਇਆ ਮੈਂ। ਤੇ ਆਹ ਸੀਗਾ ਮਟੀਰੀਅਲ ਤਿਆਰ ਕਰਿਆ ਆਲੂਆਂ ਦੇ ਪਰੌਂਠੇ ਵਾਸਤੇ, ਕੁਛ ਨਹੀਂ ਪਾਇਆ ਹੋਰ, ਬਸ ਮਿਰਚ ਤੇ ਥੋੜਾ ਜਿਹਾ ਗਰਮ ਮਸਾਲਾ ਤੇ ਨਮਕ, ਤਿੰਨ ਚੀਜ਼ਾਂ ਹੀ ਪਾਈਆਂ। ਪਿਆਜ਼, ਹਰੀ ਮਿਰਚ ਵਗੈਰਾ ਨਹੀਂ ਮੈਂ ਪਾਈ ਕਿਉਂਕਿ ਬੱਚੇ ਦੇ ਫਿਰ ਉਹ ਹੋ ਜਾਂਦਾ ਹੈ ਨਾ, ਬੱਚੇ ਦੀ ਦੇਖਭਾਲ ਕਰਨੀ ਹੁੰਦੀ ਹੈ ਛੋਟੇ ਕਾਕੇ ਦੀ ਵੀ, ਤੇ ਤਾਂ ਕਰਕੇ ਮੈਂ ਮਿਰਚ ਕੱਟੀ ਨਹੀਂ ਗੀ ਤੇ ਆਹੀ ਉਹ ਕਰਤੀ, ਲਾਲ ਮਿਰਚ ਹੀ ਪਾਤੀ। ਤੇ ਹੁਣ ਆਪਾਂ ਲੱਗੇ ਆਂ ਜੀ ਪਰੌਂਠੇ ਬਣਾਉਣ। ਤੇ ਬਹੁਤ ਹੀ ਵਧੀਆ ਅੱਜ ਮੈਂ ਤਰੀਕਾ ਤੁਹਾਨੂੰ ਦੱਸੂੰਗੀ ਜਿਹਨੂੰ ਨਹੀਂ ਬਣਾਉਣੇ ਆਉਂਦੇ ਪਰੌਂਠੇ, ਜਿਵੇਂ ਕਿ ਪਰੌਂਠਾ ਵੇਲਣ ਵੇਲੇ ਫਟ ਜਾਂਦਾ ਗਾ ਵਿੱਚ ਪਾਏ ਤੋਂ ਮਟੀਰੀਅਲ ਵੇਲਣ ਵੇਲੇ। ਤੇ ਇਹ ਆਪਾਂ unique ਤਰੀਕਾ ਤੁਹਾਨੂੰ ਦੱਸ ਰਹੇ ਹਾਂ, ਨਵਾਂ ਤਰੀਕਾ, ਜਿਹਨੂੰ ਨਹੀਂ ਵੀ ਬਣਾਉਣੇ ਆਉਂਦੇ ਉਹ ਵੀ ਬਣਾ ਸਕਦਾ ਇਸ ਤਰੀਕੇ ਨਾਲ ਪਰੌਂਠਾ। ਤੇ ਅੱਗੇ ਤੁਸੀਂ ਦੇਖ ਲਿਓ ਵੀਡੀਓ 'ਚ, ਵੀਡੀਓ ਨਾਲ ਬਣੇ ਰਹੋ। ਪਹਿਲਾਂ ਆਹ ਸਿੰਪਲ ਆਹ ਪੇੜਾ ਲੈ ਕੇ ਜਿਵੇਂ ਆਪਾਂ ਦੂਜੂ ਸਿੰਪਲ ਰੋਟੀ ਪਰੌਂਠਾ ਬਣਾਉਂਦੇ ਆਂਗੇ ਉਵੇਂ ਹੀ ਬਣਾਉਣਾ ਇਹ। ਇਹਨੂੰ ਵੇਲ ਲੈਣਾ, ਵੇਲ ਕੇ ਇਹਨੂੰ ਸਿੰਪਲ ਰੋਟੀ ਦੀ ਤਰ੍ਹਾਂ ਤੇ ਸਿੰਪਲ ਪਰੌਂਠਾ ਬਣਾਉਣਾ ਤੇਰਾ ਇਹਦਾ। ਆਹ ਸਿੰਪਲ ਐ ਬਸ ਇਹ 'ਚ ਘਿਓ ਲਾ ਕੇ ਇਹਨੂੰ ਵੇਲ ਲੈਣਾ ਸਿੰਪਲ ਪਰੌਂਠੇ ਦੀ ਤਰ੍ਹਾਂ। ਇਹਨੂੰ ਐ ਫੋਲਡ ਕਰ ਲੈਣਾ, ਤਿੰਨ ਖੂੰਜਾ ਪਰੌਂਠਾ ਬਣਾ ਲੈਣਾ ਕਿਰਾ ਐ, ਤਿੰਨ ਖੂੰਜਾ ਹੋ ਗਿਆ ਇਹ। ਫਿਰ ਇਹਨੂੰ ਇਸ ਤਰ੍ਹਾਂ ਵੇਲ ਲੈਣਾ, ਸਿੰਪਲ ਹੀ ਜਿਵੇਂ ਪਰੌਂਠਾ ਬਣਾਉਣੇ ਆਪਾਂ। ਫਤਿਹ ਤੂੰ ਬਹਿ ਕੇ ਖਾ ਲੈ ਪੁੱਤ ਉੱਥੇ।
ਸਪੈਸ਼ਲ ਹੁਣ ਆਪਾਂ ਇਹਨੂੰ ਵੇਲ ਲਿਆ ਤੇ ਪਾ ਲੈਣਾ ਪਰੌਂਠੇ ਨੂੰ ਤਵੇ ਤੇ। ਲਾਲ ਆਲੂਆਂ ਦੇ ਵਧੀਆ ਬਣ ਜਾਂਦੇ। ਬਸ ਇਹਨੂੰ ਅੱਧ ਪੱਕਿਆ ਜਿਹਾ ਕਰ ਲੈਣਾ, ਕੱਚਾ ਪੱਕਾ ਜਿਹਾ। ਕੱਚਾ ਪੱਕਾ ਹੁਣ ਇਹ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਆਲੂ ਭਰ ਦੇਣੇ। ਨਿਕਲਿਆ ਬਾਬੇ, ਕਿੱਧਰ ਦੀ ਨਿਕਲਿਆ ਸੀ। ਆ ਵੇਖੋ, ਇਹਨੂੰ ਐਂ ਖੋਲ ਕੇ ਬਸ ਇਹ ਚ ਆਲੂ ਭਰ ਦੇਣੇ ਹੈਗੇ, ਐਨ ਬਹੁਤ ਵਧੀਆ ਬਣੂਗਾ ਇਹ। ਆ ਸੀਗਾ, ਐਂ ਖੁੱਲ ਗਿਆ ਸਾਰਾ ਇਹ। ਤੇ ਇਹ ਚ ਲੈ ਲੈਣਾ ਆਪਾਂ ਮਟੀਰੀਅਲ ਆਲੂ ਦਾ ਤੇ ਇਹਦੇ ਵਿੱਚ ਪਾ ਦੇਣਾ ਇੱਥੋਂ ਦੀ। ਬਹੁਤ ਹੀ ਵਧੀਆ ਤਰੀਕਾ ਇਹ। ਇੱਕ ਮੈਂ ਪਹਿਲਾਂ ਬਣਾ ਕੇ ਰੱਖ ਲਿਆ। ਹੁਣ ਇਹ ਪੂਰਾ ਭਰ ਲਿਆ ਆਪਾਂ ਵਿੱਚੋਂ ਪਰੌਂਠੇ ਨੂੰ ਆਲੂ ਨਾਲ। ਆ ਦੇਖੋ ਸਟਫਿੰਗ ਇਹਦੀ ਭਰ ਕੇ ਤੇ ਹੁਣ ਆਪਾਂ ਇਹਨੂੰ ਬਸ ਇੱਥੋਂ ਬੰਦ ਕਰ ਦੇਣਾ। ਜਿਨ੍ਹਾਂ ਨੂੰ ਬਿਲਕੁਲ ਨਹੀਂ ਆਉਂਦੇ ਪਰੌਂਠੇ, ਉਹਨਾਂ ਵਾਸਤੇ ਵਧੀਆ ਤਰੀਕਾ ਹੈ ਇਹ। ਬਸ ਹੁਣ ਇਹਨੇ ਇਹ ਵਧੀਆ ਰਲ ਜੂਗਾ। ਆਹ ਵੇਖੋ ਕਿੰਨਾ ਵਧੀਆ ਪਰੌਂਠਾ ਬਣ ਗਿਆ, ਕਿਤੋਂ ਵੀ ਫਟਿਆ ਨਹੀਂ ਇਹ। ਆਹ ਸੀਗਾ। ਬਿਲਕੁਲ ਵੀਡੀਓ ਵੀ ਨਹੀਂ ਸਕਿਪ ਕਰੀ ਮੈਂ। ਤੇ ਆਹ ਵੇਖੋ, ਬਹੁਤ ਵਧੀਆ ਪਰੌਂਠਾ ਬਣ ਕੇ ਤਿਆਰ ਹੈਗਾ, ਨਾ ਕਿਤੋਂ ਇਹ ਫਟਿਆ।
ਜਿਨ੍ਹਾਂ ਨੂੰ ਬਿਲਕੁਲ ਨਹੀਂ ਆਉਂਦੇ, ਉਹਨਾਂ ਵਾਸਤੇ ਬਹੁਤ ਵਧੀਆ ਤਰੀਕਾ ਇਹ। ਜਾਂ ਫਟਦੇ ਹੈਗੇ ਜਦੋਂ ਪਰੌਂਠੇ ਭਰ ਕੇ ਬਣਾਉਣੇ ਆ ਜਦੋਂ ਆਪਾਂ ਗੋਲ ਪਰੌਂਠਾ। ਮੇਰੇ ਤੋਂ ਵੀ ਕਈ ਵਾਰ ਆ ਚਿੱਟੇ ਆਲੂਆਂ ਦਾ ਫਟ ਜਾਂਦਾ ਗਾ ਪਰੌਂਠਾ ਤੇ ਲਾਲ ਆਲੂਆਂ ਦਾ ਤਾਂ ਨਹੀਂ ਫਟਦਾ। ਤੇ ਇਸ ਤਰ੍ਹਾਂ ਤੁਸੀਂ ਵੀ ਜ਼ਰੂਰ ਬਣਾ ਕੇ ਵੇਖਿਓ। ਲਓ ਜੀ, ਇੱਧਰ ਵੀ ਆਪਾਂ ਫੜਾਤੀ ਰੋਟੀ ਫਤਿਹ ਦੇ ਪਾਪਾ ਨੂੰ ਤੇ ਇਹ ਵੀ ਲੱਗੇ ਖਾਣ। ਤੇ ਤੁਸੀਂ ਵੀ ਬਣਾਓ ਇਸ ਤਰੀਕੇ ਨਾਲ ਪਰੌਂਠੇ ਤੇ ਖਾਓ ਤੇ ਪੀਓ ਤੇ ਇੰਜੋਏ ਕਰੋ। ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਜਿਹੜੇ ਪਹਿਲੀ ਵਾਰ ਚੈਨਲ ਤੇ ਆਏ ਸਾਡੇ।
ਬਾਏ ਬਾਏ ਕਰ ਦੇ।
ਤੇ ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ। ਤੇ ਨਾਲ ਹੈਗੀ ਚਾਹ। ਇਹ ਮਲਾਈ ਲਈ ਬੈਠੇ, ਦਹੀਂ ਨਹੀਂ ਖਾ ਰਹੇ, ਮਲਾਈ ਹੈਗੀ ਚਾਹ ਨਾਲ। ਤੇ ਇੱਧਰ ਸਾਡੀ ਮਹਾਨ ਹਸਤੀ ਹੈ ਸੁੱਤੀ ਪਈ ਹੈ, ਤਾਂ ਕਰਕੇ ਬਣ ਗਏ ਪਰੌਂਠੇ, ਨਹੀਂ ਤਾਂ ਕਿੱਥੇ। ਆ ਅੱਖਾਂ ਖੋਲਣ ਲੱਗ ਗਿਆ ਉਹ ਵੀ।